ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਤਾਂ ਗੱਲ ਕਰਾਂਗੇ ਪੰਜਾਬ ਦੇ ਬਾਰਾਂ ਤੋਂ ਲੈ ਕੇ ਪੰਦਰਾਂ ਅਪ੍ਰੈਲ ਦੇ ਮੌਸਮ ਦੀ। ਤਾਂ ਇਹਨਾਂ ਦਿਨਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ? ਤਾਂ ਕਿਤੇ ਕਿਤੇ ਜਿਹੜਾ ਹਲਕੇ ਤੋਂ ਦਰਮਿਆਨਾ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਗੜੇਮਾਰੀ ਹੋਣ ਦੀ ਕਿਤੇ ਕਿਤੇ ਸੰਭਾਵਨਾ ਰਹੇਗੀ, ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ ਹੈ। ਤਾਂ ਕਿਸਾਨਾਂ ਲਈ ਬਹੁਤ ਜ਼ਰੂਰੀ ਸੂਚਨਾ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ। ਫਿਲਹਾਲ ਦੀ ਘੜੀ ਵੇਖ ਸਕਦੇ ਕਿ ਜਿਹੜਾ ਪੱਛਮੀ ਸਿਸਟਮ ਹੈ ਜੋ ਕਿ ਪਾਕਿਸਤਾਨ ਵਿੱਚ ਐਂਟਰ ਹੋ ਗਿਆ, ਠੀਕ ਹੈ। ਤਾਂ ਇਸ ਦਾ ਜਿਹੜਾ ਪ੍ਰਭਾਵ ਹੌਲੀ ਹੌਲੀ ਜਿਹੜਾ ਹੈਗਾ ਵਧਣਾ ਸ਼ੁਰੂ ਹੋ ਜਾਏਗਾ, ਯਾਨੀ ਕਿ ਪੰਜਾਬ ਦਾ ਇਸ ਉੱਪਰ ਅਸਰ ਅੱਜ ਸ਼ਾਮ ਨੂੰ ਜਿਹੜਾ ਬੱਦਲਵਾਈ ਵਾਲਾ ਵੇਖਣ ਨੂੰ ਮਿਲ ਸਕਦਾ, ਯਾਨੀ ਕਿ ਸ਼ਾਮ ਨੂੰ ਤੇ ਰਾਤ ਨੂੰ ਜਿਹੜੀ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲੇਗੀ। ਕੁਝ ਇਲਾਕਿਆਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਵਿੱਚ ਜਿਹੜੀ ਰਾਤ ਨੂੰ ਜਾਂ ਸਵੇਰ ਨੂੰ ਤੜਕਸਾਰ ਨੂੰ ਸੰਘਣੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ। ਤੇ ਇਸ ਕਰਕੇ ਹੋ ਸਕਦਾ ਕਿਤੇ ਕਿਤੇ ਜਿਹੜੀ ਕਣੀ ਕੰਡਾ ਵੇਖਣ ਨੂੰ ਮਿਲ ਜੇ, ਆਪਣੇ ਛਿੱਟੇ ਪੈ ਸਕਦੇ ਨੇ। ਤਾਂ ਕੱਲ੍ਹ ਦੁਪਹਿਰ ਤੱਕ, ਯਾਨੀ ਕਿ ਤੇਰਾਂ ਅਪ੍ਰੈਲ ਦੁਪਹਿਰ ਤੱਕ, ਇਸ ਤੋਂ ਪਹਿਲਾਂ ਜਿਹੜਾ ਮੌਸਮ ਵਿੱਚ ਕੋਈ ਵੱਡੇ ਪੱਧਰ ਤੇ ਤਬਦੀਲੀ ਨਹੀਂ ਹੋਣ ਦੀ ਸੰਭਾਵਨਾ। ਕਿਤੇ ਕਿਤੇ ਜਿਹੜੀ ਆਪਾਂ ਗੱਲ ਕਰੀ ਜੇ ਹਲਕੀ ਕਿਣਮਿਣ ਜੀ ਵੇਖਣ ਨੂੰ ਮਿਲ ਸਕਦੀ, ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਤੇ ਜਿਹੜਾ ਮੇਨ ਸਿਸਟਮ ਹੋਵੇਗਾ ਕੱਲ੍ਹ ਤੇਰਾਂ ਦਾ ਅਪ੍ਰੈਲ ਦੁਪਹਿਰ ਤੋਂ ਲੈ ਕੇ ਤੇ ਚੌਦਾਂ ਅਪ੍ਰੈਲ ਹੋ ਗਿਆ, ਉਸ ਤੋਂ ਬਾਅਦ ਤੇਰਾਂ ਅਪ੍ਰੈਲ ਦੁਪਹਿਰ ਤੋਂ ਬਾਅਦ ਤੇ ਚੌਦਾਂ ਅਪ੍ਰੈਲ ਹੋ ਗਿਆ, ਪੰਦਰਾਂ ਅਪ੍ਰੈਲ ਸਵੇਰ ਤੱਕ ਜਿਹੜਾ ਇਸ ਸਿਸਟਮ ਦਾ ਅਸਰ ਵੇਖਣ ਨੂੰ ਮਿਲੇਗਾ, ਯਾਨੀ ਕਿ ਇਹਨਾਂ ਦਿਨਾਂ ਵਿੱਚ ਘੰਟਿਆਂ ਵਿੱਚ ਹਲਚਲਾਂ ਵੇਖਣ ਨੂੰ ਮਿਲਣਗੀਆਂ। ਤੇ ਕਈ ਆਪਾਂ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਿਹੜਾ ਮੀਂਹ ਪੈਣ ਦੀ ਸੰਭਾਵਨਾ, ਕਿਤੇ ਕਣੀਆਂ ਤੇ ਹਲਕਾ ਮੀਂਹ ਪੈ ਗਿਆ, ਕਿਤੇ ਦਰਮਿਆਨਾ ਪੈ ਗਿਆ ਤੇ ਕੁਛ ਹੋ ਸਕਦਾ ਦੋ ਚਾਰ ਖੇਤਰਾਂ ਵਿੱਚ ਦਰਮਿਆਨੇ ਜ਼ਿਆਦਾ ਯਾਨੀ ਕਿ ਭਾਰੀ ਮੀਂਹ ਦੀ ਵੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਇਸ ਸਿਸਟਮ ਵਿੱਚ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਘਟਾਓ, ਯਾਨੀ ਕਿ ਦਸ ਪੰਦਰਾਂ ਪਰਸੈਂਟ ਇਸ ਵਿੱਚ ਘਾਟਾ ਦਰਜ ਕੀਤਾ ਗਿਆ। ਸਿਸਟਮ ਪਹਿਲਾਂ ਜ਼ਿਆਦਾ ਸਟਰੋਂਗ ਸੀ, ਹੁਣ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਇਸ ਵਿੱਚ ਘਾਟਾ ਵੇਖਣ ਨੂੰ ਮਿਲਿਆ ਹੈ। ਯਾਨੀ ਕਿ ਹੁਣ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਜਿਹੜਾ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾਵੇਗਾ। ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਮੀਂਹ ਵੇਖਣ ਨੂੰ ਮਿਲੇਗਾ, ਯਾਨੀ ਕਿ ਕਣੀਆਂ ਤੋਂ ਹਲਕਾ ਤੇ ਕੁਝ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ ਜਾਂ ਦਰਮਿਆਨੇ ਪੱਧਰ ਦਾ ਮੀਂਹ ਜਿਹੜਾ ਕੁਝ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਮੌ ਆਪਣਾ ਮੌਸਮ ਜਿਹੜਾ ਬਦਲੇਗਾ, ਠੀਕ ਹੈ। ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇ, ਕਿਤੇ ਹਲਕਾ, ਕਿਤੇ ਦਰਮਿਆਨਾ ਤੇ ਕਿਤੇ ਹੋ ਸਕਦਾ ਦੋ ਚਾਰ ਖੇਤਰਾਂ ਵਿੱਚ ਜੋ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਜਿਹੜਾ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਇਸ ਵਿੱਚ ਖਾਸ ਜਿਹੜੇ ਜ਼ਿਲ੍ਹੇ ਹੋਣਗੇ ਜਿੱਥੇ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਰਹੇਗੀ, ਖਾਸ ਕਰ ਜਿਹੜੇ ਪੂਰਬੀ ਸਾਈਡ ਇਲਾਕੇ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਜਿਵੇਂ ਅੰਮ੍ਰਿਤਸਰ ਹੋ ਗਿਆ, ਉਸ ਤੋਂ ਬਾਅਦ ਤਰਨਤਾਰਨ ਹੋ ਗਿਆ, ਤਾਂ ਇਸ ਤੋਂ ਬਾਅਦ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਜਲੰਧਰ, ਕਪੂਰਥਲਾ ਦੇ ਕੁਛ ਉੱਤਰੀ ਭਾਗ, ਕੁਛ ਪੂਰਬੀ ਭਾਗ, ਲੁਧਿਆਣਾ ਦਾ ਮੱਧ ਭਾਗ ਹੋ ਗਿਆ, ਠੀਕ ਹੈ। ਤਾਂ ਉਸ ਤੋਂ ਬਾਅਦ ਨਵਾਂ ਸ਼ਹਿਰ, ਅਨੰਦਪੁਰ ਸਾਹਿਬ ਹੋ ਗਿਆ, ਰੋਪੜ, ਮੋਹਾਲੀ ਦੇ ਇਲਾਕੇ, ਆਪਣੇ ਚੰਡੀਗੜ੍ਹ ਹੋ ਗਿਆ, ਪਟਿਆਲੇ ਦੇ ਕੁਛ ਭਾਗ ਹੋ ਗਏ ਜਾਂ ਰੂਪਨਗਰ ਹੋ ਗਿਆ, ਇਸ ਦੇ ਨਾਲ ਲੱਗਦੇ ਖੇਤਰ, ਇਹਨਾਂ ਇਲਾਕਿਆਂ ਵਿੱਚ ਸਭ ਤੋਂ ਜਿਹੜੀ ਜ਼ਿਆਦਾ ਸੰਭਾਵਨਾ ਰਹੇਗੀ। ਤੇ ਬਾਕੀ ਇਲਾਕੇ ਜਿਹੜੇ ਜਿਹੜੇ ਜ਼ਿਲ੍ਹੇ ਜਿਵੇਂ, ਠੀਕ ਹੈ, ਇਹਨਾਂ ਵਿੱਚ ਮੀਂਹ ਪੈ ਪੈਣ ਦੀ ਸੰਭਾਵਨਾ ਰਹੇਗੀ, ਕਿਤੇ ਕਿਤੇ ਹਲਕਾ, ਕਿਤੇ ਦਰਮਿਆਨਾ ਮੀਂਹ ਪੈ ਸਕਦਾ ਹੈ। ਤਾਂ ਜਿਹੜੇ ਪਹਿਲਾਂ ਜ਼ਿਲ੍ਹੇ ਦੱਸੇ ਨੇ ਮਾਝਾ ਦੁਆਬਾ ਦੇ ਜਾਂ ਪੂਰਬੀ ਖੇਤਰ, ਇਹਨਾਂ ਵਿੱਚ ਸਭ ਤੋਂ ਜ਼ਿਆਦਾ ਸੰਭਾਵਨਾ ਰਹੇਗੀ। ਤਾਂ ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਮੋਗਾ ਹੋ ਗਿਆ, ਤਾਂ ਫਰੀਦਕੋਟ, ਮੁਕਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ ਤੇ ਆਪਣਾ ਬਰਨਾਲਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਉਸ ਤੋਂ ਬਾਅਦ ਸੰਗਰੂਰ ਹੋ ਗਿਆ, ਪਟਿਆਲਾ ਦਾ ਕੁਛ ਭਾਗ ਹੋ ਗਿਆ, ਆਪਣੇ ਇਹਨਾਂ ਇਲਾਕਿਆਂ ਵਿੱਚ ਵੀ ਜਿਹੜਾ ਮੀਂਹ ਦੀ ਸੰਭਾਵਨਾ ਰਹੇ, ਕਿਤੇ ਕਿਤੇ ਕਣੀਆਂ ਤੋਂ ਹਲਕਾ ਤੇ ਕਿਤੇ ਦਰਮਿਆਨਾ ਮੀਂਹ ਦਰਜ ਕੀਤਾ ਜਾ ਸਕਦਾ ਹੈ ਤੇ ਗਰਜ ਲਿਸ਼ਕ ਵੇਖਣ ਨੂੰ ਮਿਲੇਗੀ। ਕੁਛ ਹੋ ਸਕਦਾ ਹੈ ਕੁਛ ਥੋੜ੍ਹੇ ਬਹੁਤੇ ਇੱਕ ਦੋ ਭਾਗਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਜਿਹੜੇ ਪਹਿਲਾਂ ਤੁਹਾਨੂੰ ਜ਼ਿਲ੍ਹੇ ਦੱਸੇ ਨੇ ਮਾਝਾ, ਦੁਆਬਾ, ਪੂਰਬੀ ਖੇਤਰ, ਤੇ ਇਹਨਾਂ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਸੰਭਾਵਨਾ ਰਹੇ, ਕਿਤੇ ਕਿਤੇ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਫਿਲਹਾਲ ਦੀ ਘੜੀ ਜਿਹੜੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਤਾਂ ਬਾਕੀ ਸਿਸਟਮ ਕਿੰਨਾ ਕੁ ਲੱਗੇਗਾ, ਕਿੰਨਾ ਨਹੀਂ ਲੱਗੇਗਾ, ਪਰਮਾਤਮਾ ਤੇ ਕੁਦਰਤ ਤੇ ਜੋ ਵੀ ਕਰਨਾ ਉਹਨੇ ਕਰਨਾ ਹੈ ਸਾਰਾ। ਤਾਂ ਆਪਾਂ ਤੁਹਾਨੂੰ ਜੋ ਵੀ ਸੈਟਲਾਈਟ ਤਸਵੀਰਾਂ, ਜੋ ਵੀ ਡਾਟਾ ਪ੍ਰਾਪਤ ਹੋਇਆ, ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ। ਤਾਂ ਇਸ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲ ਸਕਦੇ, ਲਗਾਤਾਰ ਤੁਹਾਡੇ ਤੱਕ ਅਪਡੇਟ ਕਰਦੇ ਰਵਾਂਗੇ। ਤਾਂ ਫਿਲਹਾਲ ਇਹੀ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਆਪਣੇ ਇਲਾਕੇ ਜ਼ਿਲ੍ਹੇ ਦਾ ਨਾਮ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਜ਼ਿਲ੍ਹੇ, ਤੁਹਾਡੇ ਇਲਾਕੇ ਦਾ ਆਪਾਂ ਦੱਸ ਸਕੀਏ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।